ਵਾਰਤਾ ਜਿਹੜੀ ਸਰਕਾਰ ਨਾਲ ਹੋਣੀ ਆ ਚੰਡੀਗੜ੍ਹ 'ਚ ਉੱਨੀ ਮਾਰਚ ਨੂੰ ਹੋਣੀ ਆ, ਉਸ ਉੱਨੀ ਮਾਰਚ ਦੀ ਵਾਰਤਾ ਵਾਸਤੇ ਸਾਡਾ ਫਰਜ਼ ਬਣਦਾ ਸਾਰੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦਾ ਇਸ ਮੋਰਚਿਆਂ ਨੂੰ ਅਸੀਂ ਤਾਕਤ ਦਈਏ, ਤਾਂ ਕਿ ਸਰਕਾਰ ਜਿਹੜੀ ਹੈ ਉਸ ਦਿਨ ਆਪਣੇ ਜਿਹੜੇ ਮੰਤਰੀ ਭੇਜਣੇ ਨੇ ਉਸ ਵਾਸਤੇ ਮਾਨਯੋਗ ਪ੍ਰਧਾਨ ਮੰਤਰੀ ਤੇ ਗ੍ਰਹਿ ਮੰਤਰੀ ਜੀ ਉਹਨਾਂ ਨੂੰ ਆਦੇਸ਼ ਦੇ ਕੇ ਭੇਜਣ ਕਿ ਕਿਸਾਨਾਂ ਦੀਆਂ ਮੰਨੀਆਂ ਹੋਈਆਂ ਮੰਗਾਂ, ਵੱਖ-ਵੱਖ ਸਮਿਆਂ ਤੇ ਕੀਤੇ ਹੋਏ ਵਾਅਦਿਆਂ ਨੂੰ ਉਹ ਲਾਗੂ ਕਰਨ, ਤਾਂ ਕਿ ਅਸੀਂ ਆਪਣੇ ਅੰਦੋਲਨ ਨੂੰ ਜਿਹੜਾ ਹੈ ਜਿੱਤ ਕੇ, ਅੰਦੋਲਨ ਦੀਆਂ ਮੰਗਾਂ ਨੂੰ ਮੰਨ ਕੇ ਮਨਵਾ ਕੇ ਅਸੀਂ ਅੰਦੋਲਨ ਸਮਾਪਤ ਕਰ ਸਕੀਏ। ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿਹੜਾ ਅੱਜ ਇੱਕ ਹਰ ਚੁੱਲ੍ਹੇ ਤੱਕ ਐਮਐਸਪੀ ਖਰੀਦ ਗਰੰਟੀ ਕਾਨੂੰਨ ਦੀ ਮੰਗ ਨੂੰ ਲੈ ਕੇ ਗਏ ਨੇ ਤੇ ਹਰ ਇੱਕ ਜਿਹੜਾ ਘਰ ਦੀ ਮੰਗ ਨੂੰ ਲੈ ਕੇ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੇ ਨੇ, ਆਪਣੇ ਤੇ ਤਸ਼ੱਦਦ ਝੱਲ ਰਹੇ ਨੇ, ਉਹਨਾਂ ਦੀ ਜਿਹੜੀ ਹੁਣ ਤੱਕ ਦਾ ਝੱਲਿਆ ਹੋਇਆ ਇੱਕ ਇੱਕ ਪਲ ਹੈ ਜਿਹੜਾ ਉਹ ਸਫਲ ਹੋ ਸਕੇ। ਤੇ ਮੈਂ ਅਪੀਲ ਕਰੂੰਗਾ ਥੋੜੀ ਸੁਭਾਸ਼ ਝੋਰੜ ਜੀ ਵੀ ਗੱਲ ਰੱਖਣਗੇ।
बहुत बहुत धन्यवाद प्रधान जी। पत्रकार साथियों, बड़ी बड़ी वो जो मेन बातें आपको प्रधान जी ने बता दी है कि आज की जो मीटिंग का, प्रेस कॉन्फ्रेंस का जो क्या हमारा एजेंडा है। और भारतीय किसान एकता की तरफ से जो बहुत सी सेवाएं दी जा रही है अलग अलग समय पर, खनौरी मोर्चा हो, चाहे वो शंभू मोर्चा हो, चाहे रतनपुरा मोर्चा हो, पैदल जत्था दो बार यहाँ पर यहाँ से सिरसा जिला से खनौरी मोर्चे के लिए गया। भारतीय किसान एकता।
ਚੌਵੀ ਘੰਟਿਆਂ ਲਈ ਭੁੱਖ ਹੜਤਾਲ ਤੇ ਬੈਠਣਗੇ। ਇਹ ਵੀ ਇੱਕ ਮੇਰਾ ਖਿਆਲ ਇਤਿਹਾਸਿਕ ਫੈਸਲਾ ਹੋਊਗਾ ਜਿਹੜਾ ਅੱਜ ਤੱਕ ਸਿਰਸਾ ਦੇ ਵਿੱਚ ਇੰਨੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਚੌਵੀ ਘੰਟਿਆਂ ਤੇ ਅਗਰ ਕੋਈ ਕਿਸਾਨ ਬੈਠੇ ਹੋਣ। ਇਸ ਕਰਕੇ ਤੁਹਾਡੇ ਚੈਨਲ ਦੇ ਰਾਹੀਂ ਸਿਰਸਾ ਦੇ ਕਿਸਾਨਾਂ ਨੂੰ ਅਪੀਲ ਆ, ਬਹੁਤ ਸਾਰੇ ਕਿਸਾਨਾਂ ਦੇ ਨਾਮ ਆ ਚੁੱਕੇ ਆ ਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਜ਼ਿਆਦਾ ਤੋਂ ਜ਼ਿਆਦਾ ਪਿੰਡਾਂ ਨੂੰ ਵੀ ਕਵਰ ਕੀਤਾ ਜਾਵੇ, ਕਿਉਂਕਿ ਕਿਸਾਨਾਂ ਦੇ ਨਾਮ ਤੇ ਸੌ ਤੋਂ ਉੱਪਰ ਸਾਡੇ ਕੋਲ ਪਹੁੰਚ ਚੁੱਕੇ ਆ, ਲੇਕਿਨ ਉਸ ਨੂੰ ਕਰਕੇ ਜਿਹੜੇ ਜਿਹੜੇ ਸਾਥੀ ਹੋਰ ਕਿਸਾਨ ਸਾਥੀ ਬੈਠਣਾ ਚਾਹੁੰਦੇ ਨੇ ਉਹ ਸਾਡੇ ਕੋਲ ਅੱਜ ਸ਼ਾਮ ਤੱਕ ਆਪਣਾ ਨਾਮ ਦੇ ਦੇਣ। ਤੇ ਨਾਲ ਇੱਕ ਹੋਰ ਅਪੀਲ ਹੈ, ਜਿਹੜੇ ਵੀ ਕਿਸਾਨਾਂ ਨੇ ਆਉਣਾ ਹੈ ਪੰਜ ਤਰੀਕ ਨੂੰ ਬੁੱਧਵਾਰ ਨੂੰ ਸਵੇਰੇ ਸਾਢੇ ਦਸ ਵਜੇ ਤੱਕ ਡੀਸੀ ਆਫਿਸ ਸਿਰਸਾ ਵਿੱਚ ਪਹੁੰਚ ਜਾਣ ਤੇ ਆਪਣੇ ਨਾਲ ਆਪਣਾ ਬਿਸਤਰ ਲੈ ਕੇ ਆਉਣ, ਕਿਉਂਕਿ ਰਾਤ ਨੂੰ ਰੁਕਣਾ, ਰਾਤ ਨੂੰ ਅਸੀਂ ਟੈਂਟ ਲਗਾ ਕੇ ਸੌ ਦੇ ਸੌ ਜਿਹੜੇ ਇੱਕ ਵਧੀਆ ਤਰੀਕੇ ਨਾਲ, ਜਿਵੇਂ ਅਸੀਂ ਖਨੌਰੀ ਮੋਰਚੇ ਤੇ ਇੱਕ ਸੌ ਗਿਆਰਾਂ ਜਣੇ ਬੈਠੇ ਸੀ, ਉਵੇਂ ਇੱਥੇ ਸਰਸੇ ਦੇ ਵਿੱਚ ਸੌ ਜਣੇ ਨੇ ਬੈਠਣਾ, ਕਿਉਂਕਿ ਸੌ ਤਾਂ ਬੈਠਣੇ ਵੀ ਅਸੀਂ ਸੌ ਦਿਨ ਪੂਰੇ ਤਾਂ ਨਹੀਂ ਕਰ ਸਕੇ, ਲੇਕਿਨ ਡੱਲੇਵਾਲ ਜੀ ਨੂੰ ਸਪੋਰਟ ਦੇਣ ਵਾਸਤੇ ਇੱਕ ਇੱਕ ਬੰਦਾ ਸੌ ਦਿਨ ਤੱਕ ਬੈਠਦਾ ਤੇ ਉਹ ਅਸੀਂ ਅਸੀਂ ਇਕੱਠੇ ਸੌ ਬੰਦੇ ਬਿਠਾ ਰਹੇ ਹਾਂ ਬਿਠਾ ਰਹੇ ਹਾਂ ਤੇ ਇਹ ਅੱਜ ਐਲਾਨ ਭਾਰਤੀ ਕਿਸਾਨ ਏਕਤਾ ਵੱਲੋਂ ਕੀਤਾ ਜਾ ਰਿਹਾ। ਉਸ ਦੇ ਨਾਲ ਨਾਲ ਆਉਣ ਵਾਲੀ ਅੱਠ ਮਾਰਚ ਨੂੰ ਕੌਮਾਂਤਰੀ ਮਹਿਲਾ ਦਿਵਸ ਹੈ, ਉਸ ਮਹਿਲਾ ਦਿਵਸ ਨੂੰ ਅਸੀਂ ਬਾਰਡਰਾਂ ਤੇ ਸ਼ੰਭੂ, ਖਨੌਰੀ ਤੇ ਰਤਨਪੁਰਾ ਤਿੰਨ ਜਗ੍ਹਾ ਤੇ ਜਿੱਥੇ ਧਰਨੇ ਚੱਲ ਰਹੇ ਆ, ਉਹਨਾਂ ਬਾਰਡਰਾਂ ਦੇ ਉੱਪਰ ਮਹਿਲਾ ਸ਼ਕਤੀ, ਮਹਿਲਾ ਕਿਸਾਨ ਤੇ ਮਜ਼ਦੂਰ ਉੱਥੇ ਪਹੁੰਚਣਗੇ। ਉਸ ਦਿਨ ਦਾ ਸਟੇਜ ਦਾ ਸੰਚਾਲਨ, ਉਸ ਦਿਨ ਦਾ ਸਾਰੇ ਦਾ ਸਾਰਾ ਜਿਹੜਾ ਪ੍ਰੋਗਰਾਮ ਹੈ ਐਮਐਸਪੀ ਨੂੰ ਸਮਰਪਿਤ, ਜਿਹੜਾ ਉਹ ਮਹਿਲਾਵਾਂ ਸਾਡੀਆਂ ਭੈਣਾਂ, ਸਾਡੀਆਂ ਮਾਤਾਵਾਂ ਸੰਭਾਲਣਗੀਆਂ। ਉਹ ਉੱਥੇ ਜਿਹੜਾ ਹੈ ਆਪਣੀ ਗੱਲ ਰੱਖਣਗੀਆਂ, ਐਮਐਸਪੀ ਕਿਉਂ ਜ਼ਰੂਰੀ ਹੈ, ਸਾਨੂੰ ਕਰਜ਼ਾ ਮਾਫੀ ਕਿਉਂ ਚਾਹੀਦਾ, ਉਹ ਸਾਰੀਆਂ ਗੱਲਾਂ ਰੱਖਣਗੇ। ਇਸੇ ਕਰਕੇ ਸਾਡੀ ਅੱਜ ਮਾਤਾ ਜੀ ਬਚੇਰ ਤੋਂ ਜਿਹੜੇ ਰਾਮ ਪਿਆਰੇ ਦੇਵੀ ਜੀ ਉਹ ਵੀ ਆਏ ਨੇ। ਇਹ ਇਹਨਾਂ ਦੀ ਡਿਊਟੀ, ਇਹਨਾਂ ਦੀ ਅਧਿਅਕਸ਼ਤਾ ਦੇ ਵਿੱਚ ਇੱਕ ਜਥਾ ਜਿਹੜਾ ਸਾਡਾ ਰਤਨਪੁਰਾ ਮੋਰਚਾ ਰਾਜਸਥਾਨ ਚੱਲ ਰਿਹਾ, ਉੱਥੇ ਅੱਠ ਤਰੀਕ ਨੂੰ ਮਹਿਲਾਵਾਂ ਦਾ ਪਹੁੰਚੂਗਾ। ਤੇ ਅੱਜ ਦੀ ਇਹ ਪ੍ਰੈਸ ਕਾਨਫਰੰਸ ਦਾ ਵਿਸ਼ਾ ਮੇਨ ਜਿਹੜੇ ਸੌ ਜਣੇ ਭੁੱਖ ਹੜਤਾਲ ਤੇ ਬੈਠ ਰਹੇ ਨੇ ਚੌਵੀ ਘੰਟਿਆਂ ਲਈ, ਉਸ ਵਾਸਤੇ ਅੱਠ ਤਰੀਕ ਨੂੰ ਮਹਿਲਾ ਦਿਵਸ ਵਾਸਤੇ। ਉਸ ਦੇ ਨਾਲ ਨਾਲ ਤੁਹਾਡੇ ਚੈਨਲ ਦੇ ਰਾਹੀਂ ਹਰ ਇੱਕ ਉਸ ਘਰ ਦਾ ਕਿਸਾਨਾਂ ਮਜ਼ਦੂਰਾਂ ਦੇ ਜਿਨ੍ਹਾਂ ਨੇ ਅੰਦੋਲਨ ਨੂੰ ਤਾਕਤ ਦੇਣ ਵਾਸਤੇ ਆਪਣਾ ਸੇਵਾਵਾਂ ਪਾਈਆਂ। ਅੱਜ ਸਰਜੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦੇ ਮਰਨ ਵਰਤ ਦਾ ਅਠਾਨਵੇਂ ਦਿਨ ਹੈ ਤੇ ਚਾਰ ਦਿਨ ਪਹਿਲਾਂ ਉਹਨਾਂ ਨੂੰ ਕਾਫੀ ਤਬੀਅਤ ਖਰਾਬ ਹੋ ਗਈ ਸੀ, ਬੁਖਾਰ ਹੋ ਗਿਆ ਸੀ। ਤੁਸੀਂ ਚੈਨਲ ਦੇ ਰਾਹੀਂ ਸਾਰਿਆਂ ਨੂੰ ਦਿਖਾਇਆ, ਤੁਸੀਂ ਪੱਤਰਕਾਰ ਸਾਥੀਆਂ ਨੇ। ਤੇ ਹੁਣ ਵੀ ਜਿਹੜੀ ਹਾਲਾਤ ਹੈ ਉਹਨਾਂ ਦੀ, ਕਿਉਂਕਿ ਜਦੋਂ ਉਹਨਾਂ ਨੂੰ ਫਲੂਇਡ ਲਗਾਉਣੇ ਆ, ਬੋਤਲ ਲਗਾਉਣੇ ਆ, ਉਹਦੀ ਵੀ ਇੱਕ ਲਿਮਿਟ ਆ, ਜ਼ਿਆਦਾ ਟਾਈਮ ਨਹੀਂ ਚੱਲ ਸਕਦੀ। ਨਾੜੀਆਂ ਬਹੁਤ ਕਮਜ਼ੋਰ ਹੋ ਚੁੱਕੀਆਂ ਨੇ, ਜਦੋਂ ਵੀ ਲਗਾਉਣੇ ਹੱਥ ਸੁੱਜ ਜਾਂਦਾ ਉਹਨਾਂ ਦੀ। ਅੱਜ ਤੁਸੀਂ ਕੱਲ੍ਹ ਦੀ ਫੋਟੋ ਦੇਖੋਗੇ ਤੇ ਬਾਂਹ ਵੀ ਇੱਕ ਉੱਪਰ ਜਿਹੜੀ ਟੰਗਣੀ ਪਈ, ਕਿਉਂਕਿ ਉਹ ਸੋਜਸ਼ ਨਾਲ ਜਿਹੜੀ ਹੈ ਬਿਲਕੁਲ ਹੱਥ ਸੁੱਜ ਗਿਆ, ਦੂਸਰਾ ਬਦਲਣਾ ਪੈਂਦਾ। ਬਹੁਤ ਮਾੜੇ ਹਾਲਾਤਾਂ 'ਚ ਨੇ। ਤੇ ਛੇ ਦੌਰ ਦੀ ਵਾਰਤਾ ਸਾਡੀ ਹੋ ਚੁੱਕੀ।
समय समय पर किसानों ने अलग अलग गांवों से अनाज की सेवा हो, चाहे राशन की सेवा हो, लकड़ की सेवा हो, चाहे दूध की सेवा हो, बहुत बड़ी मात्रा में बहुत जोर से उत्साह से हौसला बढ़ाया किसानों का। भारतीय किसान एकता सभी उन तमाम जो हमारे किसान साथी हैं अलग अलग गांव से, उन सभी का धन्यवाद करती है। और रतनपुरा बॉर्डर जो है राजस्थान का, हमारे सिरसा के नज़दीक लगता है, बॉर्डर का एरिया है, वहाँ पर भी समय समय पर फतेहाबाद के किसान हो, चाहे सिरसा से लगते किसान हो, यहाँ से अलग अलग समय पर जब भी कॉल आई है वहाँ पर बॉर्डर पर, उन किसानों का हौसला बढ़ाने के लिए भी हमारे महिलाओं ने और बुजुर्गों ने, किसानों ने बहुत मिलजुल करके उनका साथ दिया है, उनका हौसला बढ़ाया है। तो हम तो आपका बहुत बहुत धन्यवाद करते हैं कि आपके चैनलों ने के माध्यम से हम ये जनता तक आवाज़ पहुंचा सकते हैं। सरदार जगजीत सिंह डल्लेवाल जो कि आमरण अनशन उसका अनशन उनका चल रहा है और उस अनशन के सम्मान को हम देखते हुए, माननीय सरदार जगजीत सिंह डल्लेवाल को देखते हुए जो निर्णय लिया है प्रधान जी और हमारी जो संयुक्त मोर्चा ने, उसके तहत पाँच तारीख को जो है सौ किसानों का जत्था जो है कि सांकेतिक भूख हड़ताल पर बैठेगा। उसमें से आपको बता दिया जाएगा कौन कौन से किसान होंगे।
ਕੋਈ ਸਵਾਲ?
लखविंदर जी, अपने सरकार डेलीगेशन से भी आपकी बातचीत चल रही है, अगर बातचीत जारी है उसके बावजूद फिर ये अनशन वगैरह या ये कर रहे हैं, क्या इसका कारण?
ਦੇਖੋ, ਗੱਲਬਾਤ ਪਹਿਲਾਂ ਵੀ ਚੱਲਦੀ ਸੀ, ਅੰਦੋਲਨ ਚੱਲ ਰਿਹਾ ਹੈ। ਚੱਲਦੇ ਅੰਦੋਲਨ 'ਚ ਕੋਈ ਵੀ ਦਿਨ, ਕੋਈ ਮਹਿਲਾ ਦਿਵਸ ਹੈ ਜਾਂ ਸੌ ਦਿਨ ਮਰਨ ਵਰਤ ਨੂੰ ਹੋ ਰਹੇ ਨੇ, ਜਦੋਂ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੇ, ਆਪਣੇ ਤੇ ਤਸੀਹੇ ਝੱਲ ਰਹੇ ਨੇ, ਉਹ ਜਨਤਾ ਤੱਕ ਲੈ ਕੇ ਜਾਣਾ ਲਾਜ਼ਮੀ ਹੁੰਦਾ ਹੈ। ਅਸੀਂ ਕੋਈ ਉਵੇਂ ਦਾ ਐਕਸ਼ਨ ਜਿਹੜਾ ਹੈ, ਜਿਵੇਂ ਦਿੱਲੀ ਜਾਣ ਦਾ ਜਿਹੜਾ ਸੌ ਇੱਕ ਸੌ ਇੱਕ ਦਾ ਜਥਾ ਸੀ, ਉਹਨੂੰ ਟਾਲਿਆ ਹੋਇਆ, ਉਹਦੀ ਤਰੀਕ ਪੱਚੀ ਮਾਰਚ ਪਾਈ ਹੈ। ਜਿਹੜੇ ਬਿਲਕੁਲ ਆਪਣੇ ਆਪ ਤੇ ਤਸੀਹੇ ਦੇ ਕੇ, ਆਪਣੇ ਆਪ ਤੇ ਜਿਹੜਾ ਐਕਸ਼ਨ ਕਰਕੇ, ਆਪਣੇ ਆਪ ਨੂੰ ਝੇਲਦੇ ਹੋਏ ਕਿਸਾਨ ਆਪਣੇ ਤੇ ਤਸ਼ੱਦਦ ਝੱਲ ਰਹੇ ਆ, ਨਾ ਕਿ ਕਿਸੇ ਨੂੰ ਤੰਗ ਕਰ ਰਹੇ ਆ। ਤੇ ਦੂਸਰਾ ਨੰਬਰ, ਅਸੀਂ ਤੇ ਇਹ ਵੀ ਚਾਹੁੰਦੇ ਹਾਂ, ਬਹੁਤ ਜ਼ਿਆਦਾ ਵਪਾਰ ਦਾ ਨੁਕਸਾਨ ਹੋ ਰਿਹਾ ਸਾਡੇ ਵਪਾਰ ਭਾਈਚਾਰੇ ਦਾ, ਜਿਹੜੇ ਰਸਤੇ ਬੰਦ ਹੋਣ ਕਰਕੇ, ਜਿਹੜੇ ਸਰਕਾਰ ਨੇ ਰਸਤੇ ਬੰਦ ਕਰ ਰੱਖੇ ਆ। ਸਾਡੀਆਂ ਮੰਗਾਂ ਮੰਨੇ, ਰਸਤੇ ਖੋਲ੍ਹੇ, ਮੰਗਾਂ ਨਹੀਂ ਮੰਨਦੇ, ਸਾਨੂੰ ਦਿੱਲੀ ਜਾਣ ਦਿੱਤਾ ਜਾਵੇ। ਉਹ ਰਸਤੇ ਬੰਦ ਹੋਣ ਕਰਕੇ ਬਹੁਤ ਵੱਡਾ ਨੁਕਸਾਨ ਹੈ ਜਿਹੜਾ ਉੱਥੋਂ ਦੇ ਆਮ ਰਾਹਗੀਰਾਂ ਦਾ, ਉੱਥੋਂ ਦੇ ਵਪਾਰੀਆਂ ਦਾ ਹੋ ਰਿਹਾ, ਜਿਸ ਦੀ ਜ਼ਿੰਮੇਵਾਰ ਸੌ ਪਰਸੈਂਟ ਹਰਿਆਣਾ ਸਰਕਾਰ।
मान के चले कि बात।
ਇਸ ਤੋਂ ਪਹਿਲੇ ਤੁਹਾਨੂੰ ਦੋ ਵਾਰੀ ਸਰਕਾਰ ਨਾਲ ਗੱਲ ਹੋਈ ਹੈ, ਉਹ ਤੋਂ ਤੁਹਾਨੂੰ ਲੱਗਦਾ ਵੀ ਅੱਗੇ ਤੁਹਾਡੀ ਸੁਣਵਾਈ ਹੋਵੇਗੀ?
ਦੋ ਵਾਰ ਦੀ ਛੇ ਵਾਰ ਹੋ ਗਈ, ਚਾਰ ਵਾਰ ਜਿਹੜਾ ਪਹਿਲੇ ਦੌਰ ਦੀ ਹੋਈ ਦੋ ਹਜ਼ਾਰ ਚੌਵੀ ਚ, ਦੋ ਵਾਰ ਹੁਣ ਹੋ ਗਈ ਆ ਚੌਦਾਂ ਤਰੀਕ ਨੂੰ ਤੇ ਬਾਈ ਤਰੀਕ ਨੂੰ, ਹੁਣ ਉੱਨੀ ਮਾਰਚ ਦੀ ਵਾਰਤਾ ਹੈ।
ਅਬ ਜੋ ਅਬ ਤਾਜ਼ਾ ਜੋ ਹਰਿਆਣਾ।
ਦੇਖੋ, ਪ੍ਰਯਾਸ ਨੇ ਅਸੀਂ ਇੱਕ ਇੱਕ ਚੀਜ਼ ਨੂੰ ਤੱਥ ਦੇ ਆਧਾਰ ਤੇ ਰੱਖਿਆ। ਐਮਐਸਪੀ ਖਰੀਦ ਗਰੰਟੀ ਕਰਾਉਣ ਵਾਸਤੇ ਪੂਰੀ ਤਰ੍ਹਾਂ ਡਾਟੇ ਦੇ ਹਿਸਾਬ ਨਾਲ ਅਸੀਂ ਗੱਲ ਰੱਖੀ ਹੈ, ਉਹਨਾਂ ਨੇ ਆਪਣੀ ਕੀਤੀ ਹੈ। ਤੇ ਉਹ ਉਮੀਦ ਹੈ, ਜਦੋਂ ਸਰਕਾਰ ਦਿੱਲੀ ਤੋਂ ਚੱਲ ਕੇ ਚੰਡੀਗੜ੍ਹ ਸਾਡੇ ਨਾਲ ਗੱਲ ਕਰਨ ਆ ਰਹੀ ਹੈ, ਇਹਦਾ ਮਤਲਬ ਸਰਕਾਰ ਵੀ ਚਾਹੁੰਦੀ ਹੈ ਵੀ ਕਿਸਾਨਾਂ ਦੀਆਂ ਮੰਗਾਂ ਮੰਨੀਆਂ ਜਾਣ। ਤੇ ਅਸੀਂ ਤੇ ਇਹੀ ਉਮੀਦ ਕਰਦੇ ਹਾਂ ਵੀ ਮਾਨਯੋਗ ਪ੍ਰਧਾਨ ਮੰਤਰੀ ਜਿਹੜਾ ਆਪਣੇ ਵਾਰ-ਵਾਰ ਆਪਣੇ ਵਾਅਦਿਆਂ ਦੇ ਵਿੱਚ, ਚੋਣ ਮੈਨੀਫੈਸਟੋ ਦੇ ਵਿੱਚ, ਦੋ ਹਜ਼ਾਰ ਗਿਆਰਾਂ 'ਚ ਉਸ ਸਮੇਂ ਦੇ ਪੂਰਵ ਪ੍ਰਧਾਨ ਮੰਤਰੀ ਸਵਰਗੀ ਮਨਮੋਹਨ ਸਿੰਘ ਨੂੰ ਜਿਹੜਾ ਲਿਖੀ ਹੋਈ ਚਿੱਠੀ ਦੇ ਆਧਾਰ ਤੇ ਉਹ ਸਾਡੀਆਂ ਮੰਗਾਂ ਨੂੰ ਮੰਨਣ।
ਲਖਵਿੰਦਰ ਜੀ, ਦੂ- ਦੂਸਰੇ ਕਿਸਾਨ ਸੰਗਠਨਾਂ ਨਾਲ ਏਕਤਾ ਦੀ ਗੱਲ ਕੀਤੀ।
ਦੇਖੋ, ਸਾਡੀ ਉਹ ਵੀ ਪੰਜ ਦੌਰ ਦੀ ਵਾਰਤਾ ਹੋ ਗਈ ਹੈ। ਥੋੜ੍ਹੇ ਦਿਨ ਪਹਿਲਾਂ ਸਾਡੀ ਚੰਡੀਗੜ੍ਹ 'ਚ ਮੀਟਿੰਗ ਸੀ, ਉਸ ਵਿੱਚ ਮੈਂ ਵੀ ਸ਼ਾਮਲ ਸੀ। ਸਾਡਾ ਜਿਹੜਾ ਪੰਜ ਮੈਂਬਰੀ ਡੈਲੀਗੇਸ਼ਨ ਆਲ ਇੰਡੀਆ ਦਾ, ਉਹਦੇ ਵਿੱਚ ਗਏ ਸੀ। ਉਸ ਦੇ ਵਿੱਚ ਇੱਕ ਚਿੱਠੀ ਵਾਇਰਲ ਹੋਈ ਹੈ, ਤੁਸੀਂ ਦੇਖਿਆ ਹੋਣਾ ਕੱਲ੍ਹ ਪਰਸੋਂ ਦੀ ਟੀਵੀ ਤੇ ਚੱਲ ਰਹੀ ਹੈ। ਉਹਨਾਂ ਨੇ ਕੁਝ ਸ਼ਰਤਾਂ ਰੱਖੀਆਂ। ਕੁਝ ਸਾਥੀਆਂ ਦਾ ਕਹਿਣਾ ਸੀ ਵੀ ਜਿਹੜੀ ਪਿਛਲੀ ਜਿੱਤ ਆ, ਉਹਨੂੰ ਮੁਕੰਮਲ ਜਿੱਤ ਮੰਨਿਆ ਜਾਵੇ। ਤੇ ਅਸੀਂ ਕਿਹਾ ਵੀ ਅਗਰ ਉਸ ਨੂੰ ਮੁਕੰਮਲ ਜਿੱਤ ਮੰਨਦੇ ਹਾਂ ਤੇ ਫਿਰ ਅਸੀਂ ਪੋਸਟਪੋਨ ਕਿਉਂ ਕਹਿੰਦੇ ਹਾਂ? ਫਿਰ ਅਸੀਂ ਅੰਦੋਲਨ ਜਿੱਤ ਕੇ ਕਹਿੰਦੇ ਮੁੜਦੇ, ਪੋਸਟਪੋਨ ਨਹੀਂ ਕਹਿੰਦੇ। ਕੁਝ ਐਵੇਂ ਦੇ ਪੁਆਇੰਟ ਨੇ। ਠੀਕ ਹੈ, ਅਸੀਂ ਏਕਤਾ ਦੀ ਹਾਮੀ ਭਰਦੇ ਹਾਂ, ਏਕਤਾ ਵਾਸਤੇ ਸਦਾ ਪ੍ਰਯਾਸਰਤ ਹਾਂ ਤੇ ਉਹਨਾਂ ਭਰਾਵਾਂ ਦੇ ਨਾਲ ਫਿਰ ਤੋਂ ਮੀਟਿੰਗ, ਜਲਦ ਮੀਟਿੰਗ ਹੋਊਗੀ, ਪ੍ਰਯਾਸ ਕਰਾਂਗੇ। ਲੇਕਿਨ ਦੋ ਮੋਰਚੇ ਜਿਹੜੇ ਅੱਜ ਤਿੰਨ ਸੌ ਚੁਰਾਸੀ ਦਿਨਾਂ ਦੇ ਵਿੱਚ ਸੜਕਾਂ ਤੇ ਬਹਿ ਕੇ ਸੰਘਰਸ਼ ਕਰ ਰਹੇ ਨੇ, ਬਹੁਤ ਸਾਰੇ ਨੁਕਸਾਨ ਝੇਲੇ ਨੇ, ਸ਼ੁਭਕਰਨ ਨੂੰ ਸ਼ਹੀਦ ਕਰਵਾਇਆ ਪੈਂਤੀ ਦੇ ਕਰੀਬ, ਉਸ ਤੋਂ ਬਾਅਦ ਜਿਹੜੇ ਹੋਰ ਸ਼ਹੀਦ ਹੋ ਚੁੱਕੇ ਨੇ, ਅੱਖਾਂ ਗਈਆਂ ਕਿਸਾਨਾਂ ਦੀਆਂ, ਜ਼ਖਮੀ ਹੋਏ, ਬਹੁਤ ਕੁਝ ਨੁਕਸਾਨ ਹੋਇਆ, ਬੜਾ ਆਰਥਿਕ ਨੁਕਸਾਨ ਕਰਾ ਚੁੱਕੇ ਆ। ਤੇ ਦੂਸਰੇ ਬੰਨੇ ਜਿਹੜੇ ਦੂਜੇ ਭਰਾ ਨੇ ਉਹ ਸ਼ਰਤਾਂ ਰੱਖ ਕੇ ਆਉਣ, ਤੇ ਇਹ ਥੋੜਾ ਸੋਚਣ ਵਾਲੀ ਗੱਲ, ਉਹ ਸ਼ਰਤਾਂ ਸੀ, ਉਹ ਸ਼ਰਤਾਂ ਤੇ ਉਹ ਸੋਚਣਗੇ। ਸ਼ਰਤਾਂ ਦੇ ਨਾਲ ਅੰਦੋਲਨ ਨਹੀਂ ਲੜੇ ਜਾਂਦੇ, ਅੰਦੋਲਨ ਤੇ ਮੰਗਾਂ ਦੇ ਆਧਾਰ ਤੇ ਲੜੇ ਜਾਂਦੇ, ਉਹ ਮੰਗਾਂ ਨਾਲ ਆਧਾਰ ਲੜੇ ਜਾਂਦੇ।
पाँच तारीख की अनशन की जो कॉल है, वो जिला मुख्यालय सिरसा में है या हरियाणा, पंजाब के दूसरे जिलों में?
सभी पूरे देश भर में, पूरे रात जो जूम मीटिंग थी उसमें तमिलनाडु, केरला, कर्नाटका, मध्य प्रदेश, बिहार, यूपी, राजस्थान, हरियाणा, पंजाब, कई राज्यों के थे। सभी राज्यों में होगी। दूसरे राज्यों में है जब वो सिर्फ पाँच तारीख को सुबह नौ से छः बजे तक है, लेकिन सिरसा जिले में जो हमने पहले ही किसानों को कहा था कि कम से कम सुबह रोटी खा के शाम को खा लें, ये नहीं, चौबीस घंटे के लिए वो।